ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਟਾਈਮ ਹੋ ਗਿਆ ਵਾ ਕਾਫੀ, ਸਾਢੇ ਸੱਤ ਦਾ ਟਾਈਮ ਹੋ ਚੁੱਕਿਆ ਵਾ ਤੇ ਆਪਾਂ ਜਾਣਾ ਸੀ ਸ਼ਹਿਰ ਨੂੰ ਤੇ ਆਪਣੇ ਆਉਂਦੇ ਅੱਜ ਪ੍ਰਾਹੁਣੇ, ਭਾਜੀ ਹੁਣੀ ਉਹਨਾਂ ਨੇ ਆਉਣਾ, ਦੀਦੀ ਉਹਨਾਂ ਨੇ, ਤੇ ਆਪਾਂ ਚੱਲਦੇ ਆ ਸ਼ਹਿਰ ਨੂੰ। ਤੇ ਮੌਸਮ ਹੈਗਾ ਵਾ ਕਾਫੀ ਖਰਾਬ ਤੇ ਐਨ ਬੱਦਲ ਭਰਾਊ ਖੜਾ, ਹਨੇਰੀ ਚੱਲੀ ਜਾਂਦੀ, ਇੱਕ ਵਾਰੀ ਤਾਂ ਮੀਂਹ ਥੋੜਾ ਥੋੜਾ ਪੈ ਕੇ ਹਟ ਗਿਆ। ਵੀ ਮਿੱਤਰੋ ਹੋ ਗਿਆ ਕੰਮ ਜਿਹੜੇ ਕੰਮ ਦਾ ਡਰ ਸੀ, ਮੀਂਹ ਪੈਣਾ ਹੋ ਗਿਆ ਸ਼ੁਰੂ ਤੇ ਕਣਕ ਖੜੀ ਵੀ ਆਪਣੀ ਆ ਕੱਲਿਆਂ ਦੀ ਤੇ ਮੀਂਹ ਪੈ ਰਿਹਾ ਖੂਬ। ਰੱਬ ਅੱਗੇ ਅਰਦਾਸ ਕਰਦੇ ਵੀ ਰੱਬਾ ਨਾ ਸੁੱਟ ਮੀਂਹ ਤੇ ਵੱਢ ਲੈਂਦੇ ਕਣਕ।
ਅੱਜ ਬਣਾ ਉਦੋਂ ਨਹੀਂ।
ਆਏ ਹੁਣ ਮੈਂ ਸਮਾਨ ਲੈ ਵੀ ਮਿੱਤਰ, ਮੀਂਹ ਪੈ ਰਿਹਾ ਠੰਡਾ ਠੰਡਾ ਤੇ ਪ੍ਰਾਹੁਣੇ ਵੀ ਆ ਗਏ ਮੀਂਹ 'ਚ ਤੇ ਚਿੱਟੀਆਂ ਛੱਡੀਆਂ ਲਾਈਟਾਂ ਐ ਹੀ ਫਿਰ। ਉਹ ਵੀ ਆਪਣੇ ਆ ਗਏ ਪ੍ਰਾਹੁਣੇ ਤੇ ਆ ਉਤਰਿਆ ਗੁਰਲਾਲ, ਸਾਰਜ ਭਾਜੀ ਤੇ ਗੋਪੀ ਦੀਦੀ, ਆ ਉਧਰ ਪਹਿਲਵਾਨ ਸਾਹਿਬ ਵੀ ਆ ਗਏ। ਸਤਿ ਸ਼੍ਰੀ ਅਕਾਲ। ਲਓ ਵੀ ਆਪਾਂ ਮਿਲਦੇ ਆਂ ਦੀਦੀ। ਸਤਿ ਸ਼੍ਰੀ ਅਕਾਲ ਜੀ। ਮੋਟੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਬੰਦਾ ਬੁੱਗਾ ਆਉਂਦਿਆ
ਇੱਧਰ ਸਾਡੀ ਮੋਟੋ ਵੀ ਆਉਂਦੀ। ਹਾਏ ਮੋਟੋ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਸਤਿ ਸ਼੍ਰੀ ਅਕਾਲ। ਹੋਰ ਭਾਈ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਹਾਂ। ਇੱਧਰ ਹੋ ਰਹੇ ਮਾਵਾਂ ਧੀਆਂ ਦੇ ਮੇਲ। ਹੈਲੋ ਗਾਇਸ, ਆਪਾਂ ਚੱਲੇ ਆ ਫੰਕਸ਼ਨ ਕਰਨ ਜੀਰੇ ਤੇ ਇੱਧਰ ਆ ਗਈ ਗੱਡੀ, ਚੱਲਦੇ ਆ ਜੀਰੇ। ਲੈ ਕੈਸ਼ ਕਢਾ ਲਿਆ ਤੇ ਚੱਲੀਏ ਹੁਣ ਆਪਾਂ ਬਾਹਰ। ਏਟੀਐਮ ਤੇ ਕੈਸ਼ ਲਿਆ ਕਢਾ, ਹੁਣ ਚੱਲਦੇ ਆਪਾਂ ਬਾਜ਼ਾਰ। ਆਪਾਂ ਆ ਗਏ ਆ ਸ਼ਹਿਰ ਤੇ ਇੱਥੋਂ ਲੈਨੇ ਆ ਸਮਾਨ, ਤੁਹਾਨੂੰ ਦਿਖਾਉਂਦੇ ਚਿਕਨ ਚੁਕਨ ਲੈਨੇ ਇੱਥੋਂ। ਇੱਥੋਂ ਲੈਣਾ ਆਪਾਂ ਚਿਕਨ ਚੁਕਨ ਲੈ ਕੇ ਤੇ ਪੈਕ ਬੁੱਕ ਦਾ ਘਰੇ ਪਿਆ, ਬੋਤਲਾਂ ਘਰੇ ਪਈਆਂ ਵਾਧੂ। ਤੇ ਆ ਮੀਟ ਸ਼ਾਪ ਹੈ। ਲੈ ਵੀ ਚਿਕਨ ਹੋਣ ਲੱਗਾ ਆਪਣਾ ਫਰਾਈ, ਕਟਿੰਗ ਕਰਾ ਕੇ ਲੈ ਆਂਦਾ। ਲੈ ਵੀ ਫਰਾਈ ਹੋਣਾ ਹੋ ਗਿਆ ਸ਼ੁਰੂ। ਲਓ ਜੀ ਰੈਡੀ ਹੋਣਾ ਹੋ ਗਿਆ ਸ਼ੁਰੂ ਤੇ ਚਿਕਨ ਆਪਾਂ ਕਰਾ ਲਿਆ ਰੈਡੀ ਤੇ ਹੁਣ ਆਪਾਂ ਚੱਲਦੇ ਆਂ ਘਰੇ। ਘਰੇ ਮਿਲਦੇ ਵੀ ਆਪਾਂ ਸਮਾਨ ਲੈ ਕੇ ਤੁਰ ਪਏ ਆਂ ਤੁਰ ਤੇ ਥੋੜਾ ਬਾਜ਼ਾਰੋਂ ਸਮਾਨ ਹੋਰ ਲੈਣਾ ਤੇ ਫਿਰ ਆਪਾਂ ਚੱਲਦੇ ਆਂ ਘਰ ਨੂੰ। ਹਾਂਜੀ,
ਨਵੇਂ ਨਵੇਂ ਆਪਾਂ ਵਿਆਹੇ ਸੀ, ਬੜਾ ਮੋਜਾ ਕਰਦਾ ਵੇ, ਹਰ ਗੱਲ ਮੇਰੀ ਮੰਨਦਾ, ਮੇਰਾ ਪਾਣੀ ਭਰਦਾ ਵੇ।
ਅੱਛਾ ਸੁਖਮਨ ਆਪਾਂ ਕੀ ਲੈਣਾ ਆ?
ਚੌਂਕ ਦੇ ਟਮਾਟਰ,
ਟਮਾਟਰ ਤੇ ਨਿੰਬੂ। ਤੇ ਸਾਡਾ ਸੁਖਮਨ ਗੱਡੀ 'ਚ ਰੱਖੂਗਾ ਸਮਾਨ। ਚੱਕ ਡਿੱਗੀ ਤੇ ਚੱਲਦੇ ਘਰ। ਲਓ ਵੀ ਦੋਸਤੋ ਆਪਾਂ ਚੱਲਦੇ ਹੁਣ ਘਰ ਨੂੰ, ਸਮਾਨ ਹੋ ਗਿਆ ਪੂਰਾ। ਚੱਲ ਖੋਲ ਭਾਰੀ। ਤੇ ਆਪਾਂ ਠੇਕੇ ਤੇ ਤੇ ਹੁਣ ਚੱਲਦੇ ਆ ਠੇਕੇ ਤੇ ਤੇ ਇਹਨਾਂ ਨੇ ਲੈਣੀਆਂ ਇੱਥੋਂ ਬੀਰਾਂ ਸ਼ੀਰਾਂ।
ਚਲੋ ਵੀ ਆਪਾਂ ਬਾਈਪਾਸ ਤੇ ਚੜ ਗਏ, ਸ਼ਹਿਰੋਂ ਬਾਹਰ ਆ ਗਏ ਤੇ ਹੁਣ ਚੱਲਦੇ ਆ ਘਰੇ। ਉਹ ਵੀ ਮਿੱਤਰੋ, ਮਹਿਫਲ ਲੱਗ ਚੁੱਕੀ ਹੈ। ਇੱਧਰ ਪ੍ਰਾਹੁਣਾ ਸਾਹਿਬ ਬੈਠੇ ਆ, ਇੱਧਰ ਸੰਦੀਪ ਵੀਰ ਆ, ਇੱਧਰ ਵੀ ਭਾਜੀ ਬੈਠੇ ਆ। ਟੇਬਲ ਸੱਜ ਗਿਆ। ਇੱਧਰ ਸੁਖਮਨ ਸਮਾਨ ਲੈ ਲੈ ਆਈ ਜਾਂਦਾ। ਉਹ ਵੀ ਮਿੱਤਰੋ, ਘਰੇ ਆ ਕੇ ਤੇ ਚਿਕਨ ਲੋ ਖਾ, ਚੱਲੀ ਜਾਂਦਾ ਕੰਮ। ਦੂ ਉਦੋਂ ਇੱਧਰ ਖੁਸ਼ ਹੋ ਰਹੇ ਆ ਬੰਦੇ, ਇੱਧਰ ਬਾਲੇ ਹੀ ਬਿਜੀ ਆ।
ਵੈਸੀ ਹੋਊ।
ਹੁਣ ਅੱਸੀ ਇਕਿਆਸੀ ਕਹਿੰਦੇ ਆ।
ਨੰਬਰ ਹੀ ਬਦਲ ਕੇ ਨੰਬਰ ਹੀ ਬਦਲ ਜਾਂਦੀ।
ਤੜਕੇ ਚੈੱਕ ਕਰਾਂਗੇ ਨਾ ਅਠਾਰਾਂ।
ਬਿਆਸੀ ਨਾ ਨਾ ਕਾਰਸਨ ਨਹੀਂ।
ਆਹ ਕੀ ਫੜਕਾ ਯਾਰ।
ਇਹ ਜਗ੍ਹਾ ਇੱਥੇ ਕੋਈ ਟੋਇਆ।
ਗਲੀ ਚ ਆ ਜੇ, ਪਿਸ਼ਾਵਰ ਚ ਆ ਜੇ।
ਹੱਲਾ ਬਣਾ ਲਈ।
ਤੂੰ ਵੀ ਮੁੜ ਕੇ ਜੋਤੀਆਂ ਨੂੰ ਐ ਜੇ ਕਰਦਾ।
ਉਹ ਤਿੰਨ ਵਿਚਾਰੇ ਦੀ ਉਂਗਲੀ ਹਰੀ।
ਓ wow wow, very nice, very nice. I am the wife.
I am the Christ Singh.
ਕਰਾਜ।
ਸ਼ਰਾਬੀ ਨਹੀਂ ਹੁੰਦਾ ਮੈਂ, ਪਰ ਦੋ
ਕਹੀਦਾ ਨਾ, "I am Karan Singh, she is my wife" ਹੈ ਕਹੀਦਾ।
ਸ਼ਰਾਬੀ ਨਹੀਂ ਹੁੰਦਾ। ਠੀਕ ਆ, ਇਹ yellow colour and the green.
Convent ਚ ਪੜੇ ਨਾ ਤਾਂ।
ਇਹ ਕਨਵੈਂਟ ਦੀ ਪੜਿਆ ਹੁਆ।
ਤਾਂ ਇਹ ਤਾਂ ਮੈਡਲਾਂ ਦੀ ਕਦਰ ਨਹੀਂ ਹੈ ਇਹਨਾਂ ਨੂੰ।
ਜੈਲੋ ਤੋਂ ਜੈਲੋ ਤੋਂ
ਤਾਂ ਇਹ ਕੂੜੇ ਚ ਮਾਰੇ ਨੇ ਪਵਾ ਕੇ।
ਹਾਂ, ਠੀਕ ਆ।
ਭਾਬੀ ਢਾੜੀ ਤਾਂ ਮੈਡਲ ਕਹਿੰਦੀ ਮੈਂ ਕੂੜੇ ਚ ਸਿੱਟ ਤੇ ਇਹਨਾਂ ਨੂੰ।
ਭਾਬੀ ਮੇਰੀ ਬਹੁਤ ਪੜੀ ਤੇ ਐਂਡ the I am the
ਤਾਂ ਹੀ ਇਹਨੇ ਮੈਡਲ
ਚਾਹੁੰਦੀ ਇਹਨਾਂ ਕੋ ਆਣ ਕੇ ਹੋਰ ਆਉਂਦਾ।
Morning and the hair style and the
ਆਂਦਾ ਐਂਡ ਦਾ ਸਿਲ ਨਾ।
And the going and the ਜੀਰਾ। ਠੀਕ ਆ।
ਉਹਨੂੰ ਗਾ- ਉਹਨੂੰ ਮਤਲਬ ਉਹਨੇ ਕਿਹਾ ਵੀ ਹੁਣ ਇਹ
ਹੁਣ ਇਹ ਜਦੋਂ ਫੋਨ ਆ ਗਿਆ, ਤੈਨੂੰ ਗੱਲ ਨਹੀਂ ਆਉਣੀ ਕੋਈ।
ਨਹੀਂ।
I am the J C O.
ਜੇਸੀ ਫੋਨ ਕਰੂਗਾ ਕਾਰ ਸਿੰਘ ਹੌਲਦਾਰ।
ਨਹੀਂ ਨਹੀਂ, ਕਹਿੰਦਾ I am the J C O ਆ।
I am the Haldar.
JCB, JCB.
ਨਹੀਂ, ਜੇਸੀ ਹੌਲਦਾਰ ਤਾਂ ਮੈਂ ਖੁਦ ਹਾਂ। ਹਾਂ, ਠੀਕ ਆ।
ਗਾਇਸ, ਇੱਧਰ ਆਪਣਾ ਬੱਚਾ ਬਾਲਟੀ, ਉਹ ਇੱਧਰ ਥੱਤੂ ਸਾਹਿਬ। ਥੱਤੂ, ਗੱਲ ਸੁਣਾ ਦੇ ਕੋਈ। ਉਹ ਨਹੀਂ, ਰਾਤ ਪਈ ਕਿ ਦਿਨ ਚਰੀਆ?
ਨਾਨੇ ਰਾਤ ਪਈ ਤੇ ਦਿਨ ਚੱਲਿਆ।
ਤੇ ਹੋਰ?
ਮੈਂ ਤਾਂ ਪਾਇਆ ਵਾ।
ਕਿਵੇਂ ਕਿਵੇਂ? ਦੁਬਾਰਾ ਜੇ ਦੁਬਾਰਾ।
ਪਾਪਾ।
ਇਹ ਸਾਡਾ ਇਹ ਸਾਡਾ
ਪਾਪਾ, ਹਾਂ ਹਾਂ।
ਠੀਕ ਹੈ ਜੀ।
ਸਾਡੇ ਪਿੰਡ ਕਹਿੰਦੇ ਆ ਪਾਪਾ।
ਪਾਪਾ।
ਇੱਧਰ ਭਾਜੀ ਨਹੀਂ ਲੱਗ ਪਈ ਰੋਟੀ।
ਵਿਚਾਰੇ ਦੇ ਚਾਲ ਹੀ ਕੇ ਲੱਗੇ ਕੰਡ ਗੱਲ ਨਹੀਂ ਆਉਣ ਦੀ ਹੁਣ। ਆਹ ਆਹ ਕੀ ਕਰਦਾ? ਨਹੀਂ, ਨੱਕ ਨੂੰ ਵੀ ਚੜ ਕੇ
ਨਹੀਂ ਨਹੀਂ, ਇਹਨੂੰ ਜਗ੍ਹਾ ਕਰਕੇ ਸੋਹਣਾ।
ਹਾਂ ਵੀ ਕਿਹੜੀ ਕਿੰਨੀ ਵਧੀਆ ਜਗ੍ਹਾ ਤੇ ਮੇਰੇ ਆ।
ਮੋੜੇ।
ਵੀਡੀਓ ਬਣਾ ਕੋਈ ਕਹੇ ਮੈਂ।
ਹੈਲੋ ਗਾਇਸ ਵੀਰੇ।
Hello
guys.
Yes, yo, and
ਇਹ ਸੈੱਟ ਹੋ ਗਏ ਹੁਣ ਸਾਰੇ।
ਤਾਂ ਹੀ ਜੰਪ ਕਰਿਆ ਸੀ। ਉਹ ਕਹਿੰਦਾ ਉਹਨੇ ਨਾ ਵਾਲ ਐ ਕੀਤੇ, ਕੀ ਕਹਿੰਦੇ?
ਉਹ ਕੰਮ ਆ ਜ਼ਿਆਦਾ।
ਕੰਮ ਆ ਨਹੀਂ।
ਸੋ ਗਾਇਜ਼, ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਬਾਏ।